Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਸਤਿਗੁਰੂ ਸਾਹਿਬ ਜੀ ਇਸ ਸ਼ਬਦ ਵਿੱਚ ਜਗਿਆਸੂ ਮੁਖ ਦੁਆਰਾ ਕਥਨ ਕਰਦੇ ਹਨ, ਉਮਕਿਓ ਹੀ ਮਿਲਨ ਪ੍ਰਭ ਤਾਈ। ਪ੍ਰਭ ਪਰਮੇਸ਼ਰ ਦੇ ਮਿਲਣ ਤਾਈ ਭਾਵ ਵਾਸਤੇ ਮੇਰਾ ਹੀਉ ਹਿਰਦਾ ਉਮਕਿਓ ਉਤਸ਼ਾਹ ਦੇ ਸਹਿਤ ਹੋਇਆ ਹੈ। ਜਿਸ ਪ੍ਰਕਾਰ ਪੂਰਨਮਾਸ਼ੀ ਦੀ ਰਾਤ ਵਿੱਚ ਚੰਦਰਮਣੀ ਨੂੰ ਚੰਦਰਮਾ ਦੇ ਸਾਹਮਣੇ ਰੱਖ ਦਈਏ ਤਾਂ ਉਸ ਵਿੱਚੋਂ ਅੰਮ੍ਰਿਤ ਜਲ ਦੇ ਤੁਪਕੇ ਗਿਰਨ ਲੱਗ ਜਾਂਦੇ ਹਨ। ਇਸੇ ਪ੍ਰਕਾਰ ਚੰਦਰਮਾ ਦੀ ਨਿਆਈ ਜਿਸ ਵੇਲੇ ਗੁਰੂ ਸਾਹਿਬ ਜੀ ਸਾਹਮਣੇ ਹੁੰਦੇ ਹਨ, ਤਦੋਂ ਜਗਿਆਸੂਆਂ ਦੀ ਬੁੱਧ ਰੂਪੀ ਚੰਦਰਮਣੀ ਵਿੱਚੋਂ ਪ੍ਰੇਮ ਰੂਪੀ ਅੰਮ੍ਰਿਤ ਜਲ ਦੇ ਤੁਪਕੇ ਗਿਰਨ ਲੱਗ ਜਾਂਦੇ ਹਨ। ਭਾਵ ਉਹਨਾਂ ਦਾ ਹਿਰਦਾ ਪ੍ਰੇਮ ਵਿੱਚ ਉਛਲ ਆਉਂਦਾ ਹੈ। ਖੋਜਤ ਚਰਿਓ ਦੇਖੋ ਪ੍ਰਿਯ ਜਾਈ। ਮੈਂ ਉਸ ਨੂੰ ਖੋਜਤ ਭਾਲਣ ਵਾਸਤੇ ਚਰਿਓ ਚੜ੍ਹਿਆ ਹਾਂ ਕਿ ਮੈਂ ਜਾਈ ਜਾ ਕੇ ਪ੍ਰਿਯ ਪਿਆਰੇ ਪਤੀ ਪਰਮੇਸ਼ਰ ਨੂੰ ਦੇਖਣਾ ਕਰਾਂ ਕਿ ਉਸ ਦਾ ਸਰੂਪ ਕੈਸਾ ਹੈ। ਵਾ ਸਤਸੰਗਤ ਰੂਪੀ ਜਾਈ ਜਗ੍ਹਾ ਦੇ ਵਿੱਚ ਪਿਆਰੇ ਨੂੰ ਦੇਖਣਾ ਕਰਾਂ। ਸੁਨਤ ਸਦੇਸਰੋ ਪ੍ਰਿਯ ਗ੍ਰਹਿ ਸੇਜ ਵਿਛਾਈ। ਪ੍ਰਿਯ ਪਿਆਰੇ ਪਤੀ ਪਰਮੇਸ਼ਰ ਦਾ ਗੁਰੂ ਦੇ ਸ਼ਬਦ ਵਾ ਸੰਤਾਂ ਭਗਤਾਂ ਵੇਦਾਂ ਸ਼ਾਸਤਰਾਂ ਦੁਆਰਾ ਸਦੇਸਰੋ ਸੁਨੇਹਾ ਸੁਨਤ ਸੁਣ ਕਰਕੇ ਆਪਣੇ ਹਿਰਦੇ ਰੂਪੀ ਗ੍ਰਹਿ ਘਰ ਵਿੱਚ ਪਿਰੀ ਦੀ ਸ਼ਰਧਾ ਧਾਰਨ ਰੂਪੀ ਸੇਜਾ ਵਿਛਾਉਣਾ ਕੀਤੀ ਹੈ। ਭਰਮ ਭਰਮ ਆਇਓ ਤਉ ਨਦਰ ਨ ਪਾਈ। ਉਸ ਦੀ ਪ੍ਰਾਪਤੀ ਲਈ ਦਰ ਦਰ ਤੇ ਭਟਕ ਭਟਕ ਕੇ ਆਉਣਾ ਕੀਤਾ ਹੈ, ਤਾਂ ਵੀ ਉਸ ਨੂੰ ਨਦਰ ਦ੍ਰਿਸ਼ਟੀ ਵਿੱਚ ਨਹੀਂ ਪਾਉਣਾ ਕੀਤਾ। ਭਾਵ ਵਾ ਤਾਂ ਵੀ ਉਸ ਪਿਰੀ ਨੇ ਆਪਣੀ ਦ੍ਰਿਸ਼ਟੀ ਨਹੀਂ ਪਾਉਣਾ ਕੀਤੀ। ਅਰਥਾਤ ਜਿਵੇਂ ਚਿੜੀ ਬਾਜ ਤੋਂ ਡਰਦੀ ਇੱਕਦਮ ਕਿਸੇ ਕਮਰੇ ਦੇ ਅੰਦਰ ਵੜਦੀ ਆ ਤਾਂ ਅੰਦਰ ਉਸ ਨੂੰ ਹਨੇਰਾ ਹੀ ਹਨੇਰਾ ਪ੍ਰਤੀਤ ਹੁੰਦਾ, ਜਿਸ ਕਰਕੇ ਡਰਦੀ ਹੋਈ ਦੁਬਾਰਾ ਫਿਰ ਬਾਹਰ ਆ ਜਾਂਦੀ ਹੈ ਤਾਂ ਬਾਜ ਉਸ ਨੂੰ ਪਕੜ ਕੇ ਖਾ ਜਾਂਦਾ। ਇਸੇ ਪ੍ਰਕਾਰ ਆਪਣੀ ਬਿਰਤੀ ਰੂਪ ਚਿੜੀ ਭਰਮ ਰੂਪੀ ਬਾਜ ਦੀ ਭਰਮਾਈ ਹੋਈ ਅੰਤঃਕਰਨ ਦੇ ਅੰਦਰ ਆ ਕੇ ਟਿਕਾਣਾ ਪਾਉਣਾ ਚਾਹੁੰਦੀ ਹੈ, ਪਰ ਅੰਦਰ ਉਸ ਨੂੰ ਅਗਿਆਨ ਕਰਕੇ ਹਨੇਰਾ ਹੀ ਹਨੇਰਾ ਪ੍ਰਤੀਤ ਹੁੰਦਾ, ਜਿਸ ਕਰਕੇ ਉਹ ਡਰਦੀ ਹੋਈ ਫੇਰ ਬਾਹਰ ਮੁਖ ਹੋ ਜਾਂਦੀ ਅਤੇ ਭਰਮ ਰੂਪੀ ਬਾਜ ਖਾ ਜਾਂਦਾ ਹੈ। ਇਉਂ ਅੰਦਰ ਪਰਮੇਸ਼ਰ ਦੀ ਨਜ਼ਰ ਨਹੀਂ ਪਾਈ ਕਿ ਚੇਤਨ ਕਿਹੜੀ ਚੀਜ਼ ਹੈ। ਕਿਨ ਬਿਧ ਹੀਅਰੋ ਧੀਰੈ ਨਿਮਾਨੋ ਮਿਲ ਸਾਜਨ ਹਉ ਤੁਝ ਕੁਰਬਾਨੋ ਰਹਾਉ। ਹੇ ਸਖੀਓ, ਕਿਸ ਬਿਧ ਤਰੀਕੇ ਨਾਲ ਮੇਰਾ ਹੀਅਰੋ ਹਿਰਦਾ ਨਿਮਾਨੋ ਮਾਣ ਤੋਂ ਰਹਿਤ ਹੋ ਕੇ ਧੀਰਜਤਾ ਨੂੰ ਪਕੜਨਾ ਕਰੇ। ਹੇ ਸਾਜਨ ਮਿੱਤਰ ਸਤਿਗੁਰੂ ਸਾਹਿਬ ਜੀ, ਤੁਸੀਂ ਮਿਲਣਾ ਕਰੋ, ਮੈਂ ਤੁਝ ਤੁਹਾਡੇ ਤੋਂ ਕੁਰਬਾਨੋਂ ਬਲਿਹਾਰ ਜਾਂਦੀ ਹਾਂ ਰਹਾਉ।
ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ। ਹੇ ਸਤਿਗੁਰੂ ਜੀ, ਮਹਾਤਮਾ ਦੁਆਰਾ ਸੁਣਿਆ ਹੈ, ਜਗਿਆਸੂ ਰੂਪੀ ਧਨ ਇਸਤਰੀ ਅਤੇ ਪ੍ਰਭੂ ਕੰਤਾ ਪਤੀ ਦੀ ਵਾ ਆਭਾਸ ਬਿਰਤੀ ਰੂਪੀ ਇਸਤਰੀ ਦੇ ਸਾਖੀ ਚੇਤਨ ਪਤੀ ਦੀ ਇੱਕੋ ਅੰਤঃਕਰਨ ਰੂਪੀ ਸੇਜਾ ਵਿਛੀ ਹੋਈ ਹੈ। ਪਰੰਤੂ ਜਗਿਆਸੂ ਆਭਾਸ ਬਿਰਤੀ ਰੂਪ ਇਸਤਰੀ ਦੇਹ ਅਧਿਆਸ ਰੂਪ ਸ਼ਰਾਬ ਪੀ ਕੇ ਕਮਲੀ ਹੋਈ ਅਵਿਦਿਆ ਦੀ ਨੀਂਦ ਵਿੱਚ ਸੁੱਤੀ ਪਈ ਹੈ ਅਤੇ ਪਿਰ ਪਤੀ ਪਰਮੇਸ਼ਰ ਦਾ ਹਮੇਸ਼ਾ ਹੀ ਜਾਗਦਾ ਰਹਿੰਦਾ ਹੈ। ਪੀਓ ਮਦਰੋ ਧਨ ਮਤਵੰਤਾ, ਧਨ ਜਾਗੈ ਜੇ ਪਿਰ ਬੋਲੰਤਾ। ਸੋ ਮਾਫ ਕਰਨਾ, ਪਿਛਲੀ ਪੰਕਤੀ ਦੇ ਕੁਝ ਅਰਥ ਰਹਿ ਗਏ। ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ। ਕਹਿੰਦੇ ਹਨ ਕਿ ਸੁੱਤੀ ਪਈ ਇਸਤਰੀ ਅਵਿਦਿਆ ਦੀ ਨੀਂਦ ਵਿੱਚ ਅਤੇ ਪਿਰ ਪਤੀ ਜੋ ਪਰਮੇਸ਼ਰ ਉਹ ਹਮੇਸ਼ਾ ਜਾਗਦਾ ਰਹਿੰਦਾ। ਪੀਓ ਮਦਰੋ ਧਨ ਮਤਵੰਤਾ, ਧਨ ਜਾਗੈ ਜੇ ਪਿਰ ਬੋਲੰਤਾ। ਇਉਂ ਜਗਿਆਸੂ ਰੂਪੀ ਧਨ ਇਸਤਰੀ ਦੇ ਅਧਿਆਸ ਰੂਪੀ ਮਦਰੋ ਸ਼ਰਾਬ ਪੀ ਕੇ ਹੰਕਾਰ ਵਿੱਚ ਹੀ ਮਤਵੰਤਾ ਮਸਤ ਹੋਈ ਪਈ ਹੈ। ਇਹ ਜਗਿਆਸੂ ਰੂਪੀ ਧਨ ਇਸਤਰੀ ਤਾਂ ਹੀ ਅਵਿਦਿਆ ਰੂਪੀ ਨੀਂਦ ਵਿੱਚੋਂ ਗਿਆਨ ਰੂਪੀ ਜਾਗਰਤ ਅਵਸਥਾ ਵਿੱਚ ਜਾਗ ਸਕਦੀ ਹੈ, ਜੇਕਰ ਪਿਆਰਾ ਪਤੀ ਪਰਮੇਸ਼ਰ ਇਸ ਨੂੰ ਆਪ ਬੁਲਾਉਂਦਾ ਹੋਵੇ ਵਾ ਜੇਕਰ ਇਹ ਪਿਰੀ ਦੇ ਜਸ ਨੂੰ ਗੁਰਾਂ ਦੇ ਮਹਾਂਵਾਕਾਂ ਦੁਆਰਾ ਬੋਲਣਾ ਕਰੇ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ। ਹੇ ਸਖੀਓ, ਸਾਧਨ ਕਰਦਿਆਂ ਉਮਰ ਦੇ ਬਹੁਤ ਸਾਰੇ ਦਿਨ ਲੱਗ ਗਏ, ਬਤੀਤ ਹੋ ਗਏ ਤੇ ਮੇਰੀ ਬਿਰਤੀ ਪਿਰੀ ਦੇ ਦਰਸ਼ਨਾਂ ਤੋਂ ਬਿਨਾਂ ਨਿਰਾਸੀ ਉਦਾਸੀਨ ਹੋ ਰਹੀ। ਪਿਰੀ ਨੂੰ ਖੋਜਣ ਲਈ ਦੇਸ਼ ਤੇ ਦਸੰਤਰ ਪ੍ਰਦੇਸਾਂ ਆਦਿ ਮੈਂ ਸਗਲੇ ਸਾਰੇ ਹੀ ਝਾਗੇ ਲੰਘ ਕੇ ਦੇਖ ਲਏ ਵਾ ਜਪ ਤਪ ਆਦਿ ਸਾਧਨਾ ਰੂਪੀ ਦੇਸ਼ ਅਤੇ ਦਸੰਤਰ ਭਾਵ ਦਿਸ਼ਾ ਅਰਥਾਤ ਬਿਰਤੀਆਂ ਰੂਪ ਜਾਂ ਪ੍ਰਤੱਖ ਸਾਰੀਆਂ ਦਿਸ਼ਾਵਾਂ ਲੰਘ ਕੇ ਆਈ ਹਾਂ, ਪਰ ਦਰਸ਼ਨਾਂ ਦੀ ਪ੍ਰਾਪਤੀ ਨਹੀਂ ਹੋਈ। ਖਿਨ ਰਹਿਨ ਨ ਪਾਵੋ ਬਿਨ ਪਗ ਪਾਗੇ, ਹੋਏ ਕਿਰਪਾਲ ਪ੍ਰਭ ਮਿਲਹਿ ਅਪ ਸੁਭਾਗੇ। ਹੁਣ ਮੇਰੀ ਐਸੀ ਅਵਸਥਾ ਹੋਈ ਪਈ ਹੈ ਕਿ ਪਿਰੀ ਦੇ ਪਗ ਚਰਨਾਂ ਵਿੱਚ ਪਾਗੇ ਰੰਗੇ ਨਿਮਗਨ ਹੋਏ ਬਿਨਾਂ ਮੈਂ ਇੱਕ ਖਿਨ ਛਿਨ ਮਾਤਰ ਵੀ ਰਹਿਣਾ ਨਹੀਂ ਪਾ ਸਕਦੀ। ਜੇਕਰ ਉਹ ਪਤੀ ਪਰਮੇਸ਼ਰ ਆਪ ਹੀ ਕਿਰਪਾਲੂ ਦਿਆਲੂ ਹੋ ਜਾਵੇ ਅਤੇ ਮੇਰੇ ਸੁਭਾਗੇ ਸ੍ਰੇਸ਼ਟ ਭਾਗ ਹੋਣ ਤਾਂ ਉਸ ਪਿਰੀ ਨੂੰ ਮਿਲ ਸਕਦੀ ਹਾਂ। ਭਇਓ ਕਿਰਪਾਲ ਸਤਸੰਗ ਮਿਲਾਇਆ, ਬੂਝੀ ਤਪਤ ਕਰਹਿ ਪਿਰ ਪਾਇਆ।
ਇਸ ਪ੍ਰਕਾਰ ਦੀਆਂ ਬੇਨਤੀਆਂ ਕਰਨ ਤੋਂ ਜਦੋਂ ਗੁਰਾਂ ਦੀ ਮਿਹਰ ਨਾਲ ਪਰਮੇਸ਼ਰ ਕਿਰਪਾਲੂ ਦਿਆਲੂ ਹੋਇਆ ਤਾਂ ਉਸਨੇ ਆਪਣੇ ਸਤ ਸਰੂਪ ਦੀ ਪ੍ਰਾਪਤੀ ਕਰਾਉਣ ਲਈ ਸਤਸੰਗਤ ਵਿੱਚ ਮੇਲ ਲਿਆ, ਭਾਵ ਮੇਲ ਦਿੱਤਾ, ਜਿਸ ਕਰਕੇ ਵਿਛੋੜੇ ਦੀ ਤਪਤ ਤਪਸ਼ ਸਾਰੀ ਬੁਝ ਗਈ, ਨਿਵਰਤ ਹੋ ਗਈ ਅਤੇ ਆਪਣੇ ਹਿਰਦੇ ਰੂਪੀ ਘਰ ਵਿੱਚੋਂ ਹੀ ਸਾਖਸ਼ਾਤ ਕਰਕੇ ਪਿਰ ਪਤੀ ਪਰਮੇਸ਼ਰ ਨੂੰ ਪਾ ਲਿਆ। ਸਗਲ ਸੀਗਾਰ ਹੁਣ ਮੁਝਹਿ ਸੁਹਾਇਆ, ਕਹੁ ਨਾਨਕ ਗੁਰ ਭਰਮ ਚੁਕਾਇਆ। ਸਾਰਾ ਸਾਧਨਾ ਰੂਪੀ ਸੀਗਾਰ ਸ਼ਿੰਗਾਰ ਹੁਣ ਮੁਝਹਿ ਮੈਨੂੰ ਸੁਹਾਇਆ, ਸ਼ੋਭਨੀਕ ਹੋਇਆ ਹੈ, ਭਾਵ ਸਾਰੇ ਸਾਧਨ ਸਫਲ ਹੋਏ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਗੁਰੂ ਜੀ ਨੇ ਮੇਰੇ ਅੰਦਰੋਂ ਭਰਮ ਦਾ ਪਰਦਾ ਵੀ ਚੁੱਕ ਦਿੱਤਾ ਹੈ। ਜਹ ਦੇਖਾ ਤਹ ਪਿਰ ਹੈ ਭਾਈ, ਖੋਲਿਓ ਕਪਾਟ ਤਾ ਮਨ ਠਹਿਰਾਈ। ਰਹਾਉ ਦੂਜਾ। ਹੇ ਭਾਈ, ਹੁਣ ਜਿੱਥੇ ਵੀ ਦੇਖਦੀ ਹਾਂ ਉੱਥੇ ਹੀ ਪਿਰ ਪਤੀ ਪਰਮੇਸ਼ਰ ਵਿਆਪਕ ਦਿਖਦਾ ਹੈ। ਗੁਰਾਂ ਨੇ ਕਿਰਪਾ ਕਰਕੇ ਜਦੋਂ ਪੰਜਾਂ ਕੋਸ਼ਾਂ ਰੂਪੀ ਕਪਾਟ ਤਖਤਿਆਂ ਨੂੰ ਖੋਲ੍ਹ ਦਿੱਤਾ, ਤਦੋਂ ਇਹ ਦੌੜਦਾ ਹੋਇਆ ਮਨ ਵਾਹਿਗੁਰੂ ਵਿੱਚ ਠਹਿਰਾਈ ਸਥਿਤ ਹੋ ਗਿਆ, ਭਾਵ ਇਸ ਨੂੰ ਧੀਰਜਤਾ ਆ ਗਈ। ਰਹਾਉ ਦੂਜਾ। ਇਹ ਦੂਸਰਾ ਰਹਾਉ ਵਾਲਾ ਪਦ ਉਚਾਰਨ ਕਰਕੇ ਸਤਿਗੁਰੂ ਸਾਹਿਬ ਜੀ ਨੇ ਪਹਿਲੇ ਰਹਾਉ ਵਿੱਚ ਕਹੇ ਪ੍ਰਸ਼ਨ ਦਾ ਉੱਤਰ ਦਿੱਤਾ ਹੈ। ਸੂਹੀ ਮਹੱਲਾ ਪੰਜਵਾ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਹੇ ਮੋਹਿ ਮੇਰੇ ਨਿਰਗੁਣ ਗੁਣਾਂ ਤੋਂ ਹੀਣੇ ਦੇ ਦਾਤਾਰੇ ਦਾਤੇ ਪ੍ਰਭੂ ਵਾਹਿਗੁਰੂ, ਮੈਂ ਤੇਰੇ ਕਿਹੜੇ ਕਿਹੜੇ ਸਾਰ ਸ੍ਰੇਸ਼ਟ ਗੁਣਾਂ ਨੂੰ ਸੰਭਾਲੀ ਯਾਦ ਕਰਾਂ ਵਾ ਕਿਹੜੇ ਗੁਣਾਂ ਨੂੰ ਸਾਰ ਚੇਤੇ ਕਰਕੇ ਸੰਭਾਲਣਾ ਕਰਾਂ, ਭਾਵ ਤੇਰੇ ਵਿੱਚ ਤਾਂ ਬੇਅੰਤ ਗੁਣ ਹਨ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਮੈਂ ਦਾਸ ਤੇਰਾ ਬੈ ਮੁੱਲ ਖਰੀਦ ਖਰੀਦਿਆ ਹੋਇਆ ਕੀ ਚਾਤੁਰਤਾ ਕਰ ਸਕਦਾ। ਮੇਰਾ ਇਹ ਜੀਉ ਹਿਰਦਾ ਸੂਖਮ ਸਰੀਰ ਜ਼ਿੰਦਗੀ ਅਤੇ ਪਿੰਡ ਸਥੂਲ ਸਰੀਰ ਇਤਿਆਦਿ ਸਾਰੇ ਤੇਰੇ ਹੀ ਦਿੱਤੇ ਹੋਏ ਹਨ। ਵਾ ਮੈਂ ਇਹ ਜੀਉ ਜ਼ਿੰਦਗੀ ਤੇ ਪਿੰਡ ਸਰੀਰ ਸਭ ਥਾਰੇ ਤੇਰੇ ਤਾਈਂ ਅਰਪਣ ਕੀਤੇ ਹਨ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕਉ ਹਮ ਬਾਰੇ। ਰਹਾਉ। ਹੇ ਲਾਲ ਪਿਆਰੇ ਰੰਗੀਲੇ ਆਨੰਦੀ ਪ੍ਰੀਤਮ, ਪਰਮ ਪ੍ਰੇਮ ਦੇ ਅਸਪਦ ਰੂਪ ਮਨਮੋਹਨ ਮਨ ਨੂੰ ਮੋਹ ਲੈਣ ਵਾਲੇ ਮੋਹਨ ਪ੍ਰਭੂ, ਤੇਰੇ ਦਰਸ਼ਨਾਂ ਦੇ ਤਾਈਂ ਹਮ ਅਸੀਂ ਬਾਰੇ ਕੁਰਬਾਨ ਜਾਂਦੇ ਹਾਂ। ਰਹਾਉ।
ਪ੍ਰਭ ਦਾਤਾ ਮੋਹਿ ਦੀਨ ਭੇਖਾਰੀ, ਤੁਮ ਸਦਾ ਸਦਾ ਉਪਕਾਰੇ। ਹੇ ਪ੍ਰਭ ਪਰਮੇਸ਼ਰ, ਤੂੰ ਦਾਤਾਂ ਦੇਣ ਵਾਲਾ ਹੈ, ਮੈਂ ਦੀਨ ਗਰੀਬ ਭੇਖਾਰੀ ਮੰਗਤੇ ਦੀ ਨਿਆਈ ਹਾਂ। ਤੂੰ ਸਦਾ ਸਦਾ ਹਮੇਸ਼ਾ ਹਮੇਸ਼ਾ ਮੇਰੇ ਉੱਪਰ ਉਪਕਾਰੇ ਮਿਹਰਬਾਨੀ ਕਰਨ ਵਾਲਾ ਹੈ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਜੇ ਮੈਂ ਤੇ ਹੋਵੈ ਮੇਰੇ ਠਾਕੁਰ ਅਗਮ ਅਪਾਰੇ। ਹੇ ਮੇਰੇ ਅਗਮ ਗਮਤਾ ਤੋਂ ਰਹਿਤ ਅਪਹੁੰਚ ਤੇ ਅਪਾਰੇ ਬੇਅੰਤ ਠਾਕੁਰ ਸੁਆਮੀ ਪਰਮੇਸ਼ਰ, ਸੋ ਉਹ ਕੁਝ ਵੀ ਕੰਮ ਨਹੀਂ ਹੈ ਜਿਹੜਾ ਮੇਰੇ ਤੋਂ ਹੋ ਸਕਦਾ ਹੋਵੇ, ਭਾਵ ਮੈਂ ਖੁਦ ਕੁਝ ਵੀ ਕਰਨ ਜੋਗਾ ਨਹੀਂ ਹਾਂ। ਕਿਆ ਸੇਵ ਕਮਾਵੋ ਕਿਆ ਕਹਿ ਰੀਝਾਵੋ, ਬਿਧ ਕਿਤ ਪਾਵੋ ਦਰਸਾਰੇ। ਹੇ ਪਰਮੇਸ਼ਰ, ਮੈਂ ਸਰੀਰ ਕਰਕੇ ਕਿਹੜੀ ਤੇਰੀ ਸੇਵਾ ਟਹਿਲ ਕਮਾਉਣੀ ਕਰਾਂ ਅਤੇ ਰਸਨਾ ਦੁਆਰਾ ਕੀ ਆਖ ਕੇ ਤੈਨੂੰ ਰਿਝਾਵਾਂ ਪ੍ਰਸੰਨ ਕਰਾਂ, ਇਉਂ ਕਿਸ ਬਿਧ ਤਰੀਕੇ ਨਾਲ ਤੇਰਾ ਦਰਸ਼ਨ ਦੀਦਾਰ ਪਾਉਣਾ ਕਰਾਂ। ਮਿਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਤੇਰੇ ਗੁਣਾਂ ਵਾ ਤੇਰੀ ਪ੍ਰਾਪਤੀ ਦੀ ਮਿਤ ਮਰਿਆਦਾ ਨਹੀਂ ਪਾ ਸਕੀਦੀ ਅਤੇ ਤੇਰੇ ਉਪਕਾਰਾਂ ਦਾ ਅੰਤ ਵੀ ਨਹੀਂ ਜਾਣ ਸਕੀਦਾ, ਪਰ ਮੇਰਾ ਮਨ ਹਿਰਦਾ ਤੇਰੇ ਚਰਨਾਰੇ ਚਰਨਾਂ ਦੀ ਸਪਰਸ਼ਤਾ ਲਈ ਤਰਸੈ ਤਰਸਦਾ ਹੈ। ਪਾਵੋ ਦਾਨ ਢੀਠ ਹੋਏ ਮਾਗੋ, ਮੁਖ ਲਾਗੈ ਸੰਤ ਰੇ ਨਾਰੇ। ਹੇ ਪਰਮੇਸ਼ਰ, ਮੈਂ ਢੀਠ ਭਾਵ ਨਿਰਲੱਜ ਹੋ ਕੇ ਮੰਗਦਾ ਹਾਂ, ਤੂੰ ਮੈਨੂੰ ਇਹ ਦਾਨ ਖੈਰਾਤ ਪਾਉਣਾ ਕਰ ਕਿ ਸਾਂਤ ਚਿੱਤ ਮਹਾਤਮਾ ਜਨਾਂ ਦੀ ਰੇ ਨਾਰੇ ਚਰਨ ਧੂੜ ਮੇਰੇ ਮੁਖ ਮੂੰਹ ਭਾਵ ਮਸਤਕ ਉੱਪਰ ਲੱਗ ਜਾਵੇ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੇਰੇ ਜਨ ਦਾਸ ਦੇ ਤਾਈਂ ਗੁਰ ਸਤਿਗੁਰਾਂ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕੀਤੀ ਹੈ, ਜਿਸ ਕਰਕੇ ਪ੍ਰਭ ਪਰਮੇਸ਼ਰ ਨੇ ਆਪਣੀ ਕਿਰਪਾ ਦਾ ਭਰਿਆ ਹੱਥ ਦੇ ਕੇ ਸੰਸਾਰ ਸਮੁੰਦਰ ਤੋਂ ਨਿਸਤਾਰੇ ਤਾਰਨਾ ਕੀਤਾ ਹੈ। ਸੂਹੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਗਤਾਂ ਨੂੰ ਉਪਦੇਸ਼ ਦੇ ਕੇ ਤਾਰ ਰਹੇ ਸਨ ਤੇ ਸੰਗਤਾਂ ਬਹੁਤ ਪ੍ਰੇਮ ਨਾਲ ਹਰੀ ਜਸ ਸਰਵਣ ਕਰਦੀਆਂ ਤੇ ਉਤਸ਼ਾਹ ਨਾਲ ਸੇਵਾ ਕਰ ਕਰਿਆ ਕਰਦੀਆਂ ਸਨ। ਉੱਥੇ ਇੱਕ ਸਿੱਖ ਜੋ ਸੇਵਾ ਦੇ ਸਮੇਂ ਟਲ ਜਾਇਆ ਕਰਦਾ ਸੀ ਅਤੇ ਬਾਹਰ ਬਾਜ਼ਾਰ ਵਿੱਚ ਚਲਾ ਜਾਂਦਾ ਸੀ, ਜਦੋਂ ਲੰਗਰ ਵਿੱਚ ਕੜਾਹ ਪ੍ਰਸ਼ਾਦ ਵਰਤਿਆ ਕਰਦਾ ਉਦੋਂ ਉਹ ਆ ਕੇ ਦੂਸਰੇ ਸਿੱਖਾਂ ਨਾਲ ਝਗੜਾ ਕਰਿਆ ਕਰੇ ਕਿ ਮੈਨੂੰ ਹੋਰ ਜ਼ਿਆਦਾ ਪ੍ਰਸ਼ਾਦ ਦੇਵੋ। ਤਦੋਂ ਕੋਈ ਸਿਆਣੇ ਸਿੱਖਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਮਹਾਰਾਜ, ਫਲਾਣਾ ਸਿੱਖ ਸੇਵਾ ਦੇ ਸਮੇਂ ਟਲ ਕੇ ਬਾਹਰ ਭੱਜ ਜਾਂਦਾ ਹੈ, ਭਾਵ ਸੇਵਾ ਨਹੀਂ ਕਰਦਾ। ਖਾਣ ਪੀਣ ਵੇਲੇ ਕੜਾਹ ਪ੍ਰਸ਼ਾਦ ਵਰਤਣ ਸਮੇਂ ਆ ਕੇ ਸਿੱਖਾਂ ਨਾਲ ਲੜਦਾ ਹੈ ਕਿ ਮੈਨੂੰ ਬਹੁਤਾ ਪ੍ਰਸ਼ਾਦ ਦੇਵੋ। ਇਉਂ ਉਸ ਨੂੰ ਮੰਗਣ ਦੀ ਆਦਤ ਪੈ ਗਈ ਹੈ, ਆਪ ਕਿਰਪਾ ਕਰਕੇ ਸਮਝਾਵੋ। ਤਦ ਸਤਿਗੁਰਾਂ ਨੇ ਉਸ ਸਿੱਖ ਨੂੰ ਕੋਲ ਬੁਲਾਇਆ ਅਤੇ ਸਭ ਸੰਗਤਾਂ ਨੂੰ ਸੰਬੋਧਨ ਕਰਦਿਆਂ ਸਰਬ ਸਾਂਝਾ ਉਪਦੇਸ਼ ਇਹ ਪਾਵਨ ਸ਼ਬਦ ਉਚਾਰਨ ਕੀਤਾ। ਇੱਕ ਓੰਕਾਰ ਜੋ ਅਦੁੱਤੀ ਬ੍ਰਹਮ ਸਰਬ ਦਾ ਪ੍ਰਕਾਸ਼ਕ, ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨ ਪਾਵੈ ਕਹਿਤੋ ਪਹੁਤਾ। ਹੇ ਭਾਈ, ਅਸੀਂ ਜੀਵ ਸੇਵਾ ਟਹਿਲ ਤਾਂ ਭਾਵੇਂ ਥੋੜ੍ਹੀ ਘੱਟ ਕਰਦੇ ਹਾਂ, ਪਰ ਉਸ ਦਾ ਫਲ ਬਹੁਤਾ ਮੰਗਦੇ। ਵਾ ਭਗਤੀ ਰੂਪੀ ਸੇਵਾ ਤਾਂ ਥੋੜ੍ਹੀ ਕਰਦੇ, ਪਰ ਧਰਮ ਅਰਥ ਕਾਮ ਮੋਖ ਆਦਿ ਪਦਾਰਥ ਬਹੁਤੇ ਮੰਗਦੇ ਹਾਂ। ਇਸ ਜੀਵ ਨੇ ਕਦੇ ਸਾਧ ਸੰਗਤ ਤੁਰੀਆ ਪਦ ਸਰੂਪ ਰੂਪੀ ਮਹੱਲ ਤਾਂ ਪਾਇਆ ਨਹੀਂ ਹੈ, ਪਰ ਝੂਠਾ ਕਹਿੰਦਾ ਹੈ ਕਿ ਮੈਂ ਬਹੁਤਾ ਪਹੁੰਚਿਆ ਹੋਇਆ ਹਾਂ, ਮੈਨੂੰ ਹੁਣ ਕਿਸੇ ਕਰਮ ਧਰਮ ਦੀ ਲੋੜ ਹੀ ਨਹੀਂ। ਜੋ ਪ੍ਰਿਯ ਮਾਨੈ ਤਿਨ ਕੀ ਰੀਸਾ, ਕੂੜੇ ਮੂਰਖ ਕੀਹਾ ਠੀਸਾ ਰਹਾਉ। ਸੋ ਇਸ ਦਾ ਇੱਥੇ ਪਾਠ ਕੀਹਾ ਠੀਸਾ ਆਇਆ ਹੈ। ਸੋ ਦੂਸਰਾ ਪਾਠ ਕੂੜੇ ਮੂਰਖ ਕੀ ਹਾ ਠੀਸਾ ਹੈ। ਰਹਾਉ। ਸਤਿਗੁਰੂ ਕਿਰਪਾ ਕਰ ਜਿਹੜੇ ਗੁਰਮੁਖ ਜਨ ਪ੍ਰਿਆ ਪਿਆਰੇ ਨੂੰ ਪ੍ਰਭੂ ਨੂੰ ਮੰਨਦੇ ਹਨ ਵਾ ਜੋ ਪਿਆਰੇ ਪ੍ਰਭੂ ਨੇ ਆਪਣੇ ਸੇਵਕ ਮੰਨ ਲਏ ਹਨ, ਉਹਨਾਂ ਗੁਰਮੁਖਾਂ ਦੀ ਰੀਸ ਬਰਾਬਰੀ ਕਰਦਾ ਹੈ। ਇਸ ਪ੍ਰਕਾਰ ਕੂੜੇ ਝੂਠੇ ਮੂਰਖ ਬੇਸਮਝ ਜੀਵ ਦੀਆਂ ਝੂਠੀਆਂ ਹੀ ਠੀਸਾ ਗੱਪਾਂ ਹਨ ਵਾ ਝੂਠੇ ਮੂਰਖ ਜੀਵ ਦੀ ਝੂਠੀ ਹੀ ਹਾ ਠੀਸਾ ਹਠਤਾਈ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਭੇਗ ਭੇਖ ਦਿਖਾਵੈ ਸੱਚ ਨਾ ਕਮਾਵੈ, ਕਹਿ ਤੋ ਮਹਿਲੀ ਨਿਕਟ ਨ ਆਵੈ। ਉੱਪਰੋਂ ਤਾਂ ਸੰਤਾਂ ਮਹਾਤਮਾ ਵਾਲਾ ਭੇਖ ਲਿਬਾਸ ਦਿਖਾਉਂਦਾ ਹੈ, ਪਰ ਅੰਦਰੋਂ ਸੱਚ ਨੂੰ ਕਮਾਉਂਦਾ ਨਹੀਂ ਹੈ। ਮੂੰਹੋਂ ਆਪਣੇ ਆਪ ਨੂੰ ਤੁਰੀਆ ਸਰੂਪ ਰੂਪੀ ਮਹੱਲ ਦਾ ਮਾਲਕ ਕਹਿੰਦਾ ਹੈ, ਪਰ ਕਦੇ ਮਹੱਲ ਦੀ ਪ੍ਰਾਪਤੀ ਕਰਾਉਣ ਵਾਲੇ ਵਿਵੇਕ ਵਿਰਾਗ ਆਦਿ ਸਾਧਨਾਂ ਦੇ ਨੇੜੇ ਵੀ ਨਹੀਂ ਆਉਂਦਾ। ਵਾ ਆਪਣੇ ਆਪ ਨੂੰ ਮਹਿਲੀ ਭਾਵ ਜਗਿਆਸੂ ਕਹਿੰਦਾ ਹੈ ਕਿ ਮੈਨੂੰ ਸਰੂਪ ਦੀ ਸਾਖਿਆਤਤਾ ਹੈ, ਪਰ ਅੰਤਰਮੁਖ ਬਿਰਤੀ ਕਰਕੇ ਕਦੇ ਨੇੜੇ ਨਹੀਂ ਆਉਂਦਾ। ਅਤੀਤ ਸਦਾਏ ਮਾਇਆ ਕਾ ਮਾਤਾ, ਮਨ ਨਹੀਂ ਪ੍ਰੀਤ ਕਹਿ ਮੁਖ ਰਾਤਾ। ਬਾਹਰੋਂ ਤਾਂ ਆਪਣੇ ਆਪ ਨੂੰ ਅਤੀਤ ਵਿਰਕਤ ਤਿਆਗੀ ਸਦਾਉਂਦਾ, ਪਰ ਅੰਦਰੋਂ ਮਾਇਆ ਦੇ ਮੋਹ ਦਾ ਮਾਤਾ ਮਸਤ ਕੀਤਾ ਹੋਇਆ ਹੈ। ਮਨ ਦੇ ਚਿੱਤ ਦੇ ਵਿੱਚ ਵਾਹਿਗੁਰੂ ਦੀ ਪ੍ਰੀਤ, ਲਗਨ, ਪ੍ਰੀਤੀ ਨਹੀਂ ਹੈ, ਭਾਵ ਵਿਸ਼ਿਆਂ ਦੇ ਪਰਾਇਣ ਹੈ। ਮੂੰਹੋਂ ਕਹਿੰਦਾ ਹੈ ਕਿ ਮੈਂ ਤਾਂ ਹਮੇਸ਼ਾ ਪਰਮੇਸ਼ਰ ਦੇ ਪ੍ਰੇਮ ਨਾਮ ਰੰਗ ਵਿੱਚ ਰੰਗਿਆ ਹੋਇਆ ਹਾਂ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਬੇਨਤੀ ਕਰੋ ਕਿ ਹੇ ਪ੍ਰਭ ਪਿਆਰੇ ਪਰਮੇਸ਼ਰ, ਸਾਡੀ ਇੱਕ ਬੇਨਤੀ ਸੁਣਨਾ ਕਰੋ। ਅਸੀਂ ਸਰੀਰ ਕਰਕੇ ਕੁਚਲ ਖੋਟੀ ਚਾਲ ਵਾਲੇ ਹਾਂ, ਬਾਣੀ ਕਰਕੇ ਕਠੋਰ ਸਖਤ ਬਚਨ ਬੋਲਣ ਵਾਲੇ ਹਾਂ, ਸਕਾਮ ਕਾਮੀ ਕਰਮਾਂ ਨੂੰ ਕਰਨ ਵਾਲੇ ਹਾਂ, ਵਾ ਕਾਮੀ ਕਾਮ ਆਦਿ ਵਿਕਾਰਾਂ ਵਿੱਚ ਗਰਸੇ ਹੋਏ ਹਾਂ। ਤੁਸੀਂ ਸਾਨੂੰ ਮੁਕਤ ਕਰਨਾ ਕਰੋ। ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ। ਰਹਾਉ ਦੂਜਾ। ਤੇਰੇ ਦਰਸ਼ਨਾਂ ਨੂੰ ਵੇਖਣ ਦੀ ਸਾਨੂੰ ਵਡਿਆਈ ਸ਼ੋਭਾ ਪ੍ਰਾਪਤ ਹੋਵੇ। ਤੁਮ ਤੁਸੀਂ ਸਾਰੇ ਸੁੱਖਾਂ ਦੇ ਦੇਣ ਵਾਲੇ, ਪੁਰਖ ਪੂਰਨ ਅਤੇ ਸੁਭਾਈ ਸ਼ੋਭਾ ਦੇ ਦੇਣ ਵਾਲੇ ਹੋ। ਰਹਾਉ ਦੂਜਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।